250 ਦੇ ਕਰੀਬ ਪਰਿਵਾਰ ਜਿਹੜਾ ਆ, ਉਹ ਬੀਜੇਪੀ ਛੱਡ ਕੇ ਕਾਂਗਰਸ ਦੇ ਵਿੱਚ ਇਹਨਾਂ ਨੇ ਸਮਰਥਨ ਦੇਣ ਦਾ ਮਨ ਬਣਾਇਆ ਹੈ, ਕਿਉਂਕਿ ਇਹਨਾਂ ਨੇ ਵੇਖਿਆ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਰਾਹੀਂ ਔਰ ਜਿਹੜਾ ਦੇਸ਼ ਦੀ ਭਾਵਨਾ ਜਿਹੜੀ ਹੈ, ਉਹ ਅਲੱਗ-ਅਲੱਗ ਤਰੀਕੇ ਨਾਲ ਲੋਕਾਂ 'ਚ ਪਹੁੰਚ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਬੀਜੇਪੀ ਸਰਕਾਰ ਨੇ, ਨਰਿੰਦਰ ਮੋਦੀ ਜੀ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਕੁਚਲਣ ਦਾ ਮਨ ਬਣਾ ਰੱਖਿਆ ਹੈ, ਕਿਸ ਤਰੀਕੇ ਨਾਲ ਸਰਕਾਰਾਂ ਤੋੜੀਆਂ ਨੇ, ਕਿਸ ਤਰੀਕੇ ਦੇ ਨਾਲ ਜਿਹੜਾ ਲੋਕਾਂ ਦੇ ਉੱਤੇ ਤਸ਼ੱਦਦ ਹੋਇਆ ਹੈ। ਸੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਵੇਖਦੇ ਹੋਏ ਇਹਨਾਂ ਨੇ ਅੱਜ ਮਨ ਬਣਾਇਆ, ਕਿਉਂਕਿ ਪੰਜਾਬੀ ਜਿਹੜੇ ਆ, ਇਹ ਜ਼ੁਲਮ ਦੇ ਵਿਰੁੱਧ ਖਲੋਂਦੇ ਨੇ। ਸੋ ਇਹਨਾਂ ਮਨ ਬਣਾਇਆ ਕਿ ਅਸੀਂ ਆਪਣੀ ਜਿਹੜੀ ਰਵਾਇਤੀ ਹੈ, ਸਾਡਾ ਜਿਹੜਾ ਇੱਕ ਸ਼ਿਸ਼ਟਾਚਾਰ ਹੈ ਕਿ ਅਸੀਂ ਜ਼ੁਲਮ ਦੇ ਵਿਰੁੱਧ ਲੜਾਈ ਲੜਨੀ ਹੈ। ਸੋ ਇਹਨਾਂ ਉਹ ਲੜਾਈ ਜਿਹੜਾ ਲੜਨ ਦਾ ਮਨ ਜਿਹੜਾ ਬਣਾਇਆ, ਉਹਦੇ ਕਰਕੇ ਇਹਨਾਂ ਨੇ ਅੱਜ ਕਾਂਗਰਸ ਪਾਰਟੀ ਨੂੰ ਸਮਰਥਨ ਕੀਤਾ ਹੈ। ਮੈਂ ਇਹਨਾਂ ਸਾਰਿਆਂ ਦਾ ਕਾਂਗਰਸ ਪਾਰਟੀ 'ਚ ਆਉਣ ਤੇ ਸਵਾਗਤ ਕਰਦਾ, ਇਹਨਾਂ ਨੂੰ ਯਕੀਨ ਦਿਵਾਉਣਾ ਕਿ ਅਸੀਂ ਜਿਹੜੀ ਹੱਕ ਸੱਚ ਦੀ ਲੜਾਈ ਜਿਹੜੀ ਹੈ, ਉਹ ਸੜਕ ਤੋਂ ਲੈ ਕੇ ਸੰਸਦ ਤੱਕ ਪਹਿਲੋਂ ਵੀ ਲੜੀ ਹੈ ਔਰ ਹੁਣ ਵੀ ਲੜਾਂਗੇ।
ਔਜਲਾ ਸਾਹਿਬ, ਕਿੰਨੇ ਪਰਿਵਾਰ ਜਿਹੜੇ ਨੇ ਸ਼ਾਮਿਲ ਹੋਏ ਨੇ?
ਕਰੀਬ 250 ਦੇ ਕਰੀਬ ਪਰਿਵਾਰ ਹੈ।
ਤੇ ਔਜਲਾ ਸਾਹਿਬ, ਕੀ ਲੱਗਦਾ ਕਿੰਨਾ ਕੁ ਬਲ ਮਿਲਦਾ ਜਦੋਂ ਇਸ ਤਰ੍ਹਾਂ ਪਰਿਵਾਰ ਜੁੜਦੇ ਨੇ ਔਰ ਇਲੈਕਸ਼ਨਸ ਦੇ ਵਿੱਚ ਖਾਸ ਤੌਰ ਤੇ ਤੁਹਾਨੂੰ 7 ਸਾਲ ਹੋ ਚੁੱਕੇ ਨੇ, ਫਿਰ ਵੀ ਲੋਕ ਤੁਹਾਨੂੰ ਪਿਆਰ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿੰਨਾ ਕੁ ਬਲ ਮਿਲਦਾ ਜੀ?
ਬਲ ਬਹੁਤ ਮਿਲਦਾ, ਸਕੂਨ ਹੁੰਦਾ ਹੈ ਕੀਤੇ ਕੰਮਾਂ ਦੇ ਉੱਤੇ, ਸਕੂਨ ਹੁੰਦਾ ਹੈ ਪਾਰਟੀ ਦੀ ਸੈਕੂਲਰਿਜ਼ਮ ਸੋਚ ਤੇ, ਸਕੂਨ ਹੁੰਦਾ ਹੈ ਪਾਰਟੀ ਦੇ ਜਿਹੜੇ ਲੀਡਰਸ਼ਿਪ ਹੈ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਹੈ ਲਗਾਤਾਰ, ਲੋਕ ਉਹਨੂੰ ਵੇਂਹਦੇ ਹੋਏ ਇਹਨਾਂ 'ਚ ਆਏ ਨੇ। ਔਰ ਸਭ ਤੋਂ ਵੱਡੀ ਗੱਲ, ਸਾਰੇ ਨੌਜਵਾਨ ਨੇ, ਕਿਉਂਕਿ ਨੌਜਵਾਨਾਂ ਨੇ ਮਨ ਕੀਤਾ। ਇੱਕ ਨੌਜਵਾਨ ਜਿਹੜਾ ਹੈ, ਇਹ ਕਰੀਬ 200 200, 400 400 ਸੱਜਣਾ ਮਿੱਤਰਾਂ ਦਾ ਸਾਂਝੀ ਹੁੰਦਾ ਹੈ। ਸੋ ਇੱਕ ਨੌਜਵਾਨ ਨੇ ਇਹ ਲਾ ਲਓ ਵੀ 200 200, 400 400 ਹੋਰ ਚੁਣਿਆ ਹੋਵੇ ਤੇ ਕਿੰਨਾ ਵੱਡਾ ਇਹ ਬਣ ਜਾਂਦਾ ਹੈ ਕਾਫਲਾ। ਸੋ ਧੰਨਵਾਦ।
ਔਜਲਾ ਸਾਹਿਬ, ਕਈ ਰਾਜਨੀਤਿਕ ਲੀਡਰ ਤੁਹਾਡੇ ਤੇ ਤੰਜ਼ ਵੀ ਕਰਦੇ, ਕਹਿੰਦੇ ਤੁਹਾਡੀ ਪਾਰਟੀ ਦੇ ਲੋਕ ਹੀ ਤੁਹਾਡੇ ਨਾਲ ਨਹੀਂ ਚੱਲਣ ਨੂੰ ਤਿਆਰ। ਕਿਸ ਤਰ੍ਹਾਂ ਵੇਖਦੇ ਹੋ? ਖਾਸ ਤੌਰ ਤੇ ਅਨਿਲ ਜੋਸ਼ੀ ਬਹੁਤ ਤੁਹਾਡੇ ਤੇ ਅਗਰੈਸਿਵ ਨਜ਼ਰ ਆ ਰਹੇ ਨੇ।
ਚਲੋ ਦੇਖੋ, ਔਜਲਾ ਸਾਹਿਬ ਲਈ ਸਾਰੇ ਜਿਹੜੇ ਲੀਡਰ ਹੁਣ ਇਸ ਵੇਲੇ ਇਲੈਕਸ਼ਨ ਲੜ ਰਹੇ ਆ, ਉਹਨਾਂ ਦਾ ਔਜਲੇ ਤੇ ਬੋਲਣਾ ਇੱਕ ਬੜੀ ਵੱਡੀ ਗੱਲ ਹੈ ਔਰ ਮਾਣ ਦੀ ਗੱਲ ਹੈ ਕਿ ਮੈਂ ਘੱਟੋ ਘੱਟ ਉਹਨਾਂ ਨੂੰ ਚੇਤੇ 'ਚ ਰਹਿੰਦਾ। ਹੁਣ ਜਿੱਦਾਂ ਤੁਸੀਂ ਮੇਰੇ ਨਾਲ ਗੱਲ ਕਰਦੇ ਜੇ, ਮੈਂ ਵਿਜ਼ਨ ਦੀ ਗੱਲ ਕਰਦਾ, ਮੇਰਾ ਪਹਿਲੋਂ ਕੀ ਸੀ, ਅੱਜ ਕੀ ਹੈ। ਉਹਨਾਂ ਨਾਲ ਜਦੋਂ ਕੋਈ ਮਾਈਕ ਅੱਗੇ ਕਰੋਗੇ, ਉਹ ਔਜਲੇ ਦੀ ਗੱਲ ਕਰਨਗੇ, ਇਹ ਮੇਰੇ ਲਈ ਖੁਸ਼ੀ ਦੀ ਗੱਲ ਹੈ। ਸੋ ਉਹਨਾਂ ਨੂੰ ਕਿਹੋ, ਇਹ ਜਿਹੜੇ ਜਵਾਬ ਹੈ, ਇਹ ਤੁਹਾਨੂੰ ਪਬਲਿਕ ਦੇਵੇਗੀ। ਮੈਂ ਪਬਲਿਕ ਦਾ ਜਵਾਬਦੇਹ ਹਾਂ। ਔਰ ਸੋ ਤੁਸੀਂ ਜੇ ਤੁਹਾਨੂੰ ਇੱਕ ਏਡੀ ਸੱਚੀ ਸੁੱਚੀ ਧਰਤੀ ਤੇ ਵੀ ਇਹ ਗੱਲ ਦੀ ਸਮਝ ਨਹੀਂ ਪੈਂਦੀ, ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਕੀ ਤੁਹਾਡੀ ਸੋਚ ਹੋਊਗੀ, ਕੀ ਤੁਸੀਂ ਜੇ ਸੱਚ ਹੀ ਨਹੀਂ ਬੋਲ ਸਕਦੇ, ਪਬਲਿਕ ਨੂੰ ਤੁਸੀਂ ਕੀ ਦਓਗੇ?
ਕੀ ਗੱਲ ਲੱਗਦਾ ਨਹੀਂ ਐਗਜ਼ਾਮਪਲ ਸੈੱਟ ਹੋਈ? ਸਾਰੇ ਲੀਡਰ ਇਕੱਠੇ ਸੀਗੇ ਜਦੋਂ ਪ੍ਰੈਸ ਕਾਨਫਰੰਸ ਹੋਈ, ਜਵਾਬ ਨਹੀਂ ਸੀਗਾ ਕਿ ਲੱਗਦਾ ਜੋਸ਼ੀ ਨੂੰ?
ਦੇਖੋ, ਮੈਂ ਕਹਿਣਾ ਯਾਰ, ਉਹ ਕੌਣ ਹੈ? ਇੱਕ ਬੰਦੇ ਦੀ ਗੱਲ ਨਹੀਂ ਹੁੰਦੀ। ਅਸੀਂ ਪਬਲਿਕ ਦੇ ਜਵਾਬਦੇਹ ਹਾਂ, ਪਬਲਿਕ ਦੇ ਮਨ 'ਚ ਕੋਈ ਗੱਲ ਹੋਊਗੀ, ਅਸੀਂ ਉਹਨੂੰ ਜਵਾਬਦੇਹ ਹਾਂ। ਉਹ ਤੇ ਇੱਕ ਵਿਰੋਧੀ ਪਾਰਟੀ ਦਾ ਲੀਡਰ ਹੈ ਔਰ ਉਹਨੂੰ ਝੂਠ ਬੋਲਣ ਦਾ ਉਹ ਮਾਹਰ ਹੈ। ਤੇ ਉਹ ਕੀ ਸਮਝਦਾ ਜਿਹੜੇ ਸਾਹਮਣੇ ਲੋਕ ਬੈਠੇ ਆ, ਇਹ ਮਤਲਬ ਤੁਹਾਡੇ ਤੋਂ ਸੇਧ ਲੈਂਦੇ ਆ? ਨਾ, ਅੱਜ ਹਰ ਬੰਦੇ ਕੋਲ ਸੋਸ਼ਲ ਮੀਡੀਆ, ਹਰ ਬੰਦੇ ਨੂੰ ਸਮਝ ਹੈ। ਇਹ ਲੋਕਾਂ ਐਕਚੁਅਲੀ ਬੇਸਿਕਲੀ ਕੀ ਹੁੰਦਾ, ਜਦੋਂ ਵੀ ਫੋਨ ਸਲੋ ਹੋ ਜਾਂਦਾ, ਉਹਨਾਂ ਨੂੰ ਆਪਾਂ ਅਪਡੇਟ ਕਰਾਉਂਦੇ ਆ ਐਪ, ਡਾਊਨਲੋਡ ਕਰਕੇ। ਇਹ ਬੇਸਿਕਲੀ ਰਾਜਨੀਤੀ 'ਚ ਅਪਡੇਟ ਹੋਣ ਵਾਲੇ ਨੇ। ਇਸੇ ਕਰਕੇ ਇਹ ਉੱਥੇ ਦੇ ਉੱਥੇ ਹੀ ਖੜ੍ਹੇ ਨੇ ਜਿੱਥੇ ਅੱਜ ਤੋਂ ਪਹਿਲਾਂ 15 ਸਾਲ ਸੀ। ਸੋ ਇਹਨਾਂ ਨੂੰ ਚਾਰ ਇਲੈਕਸ਼ਨਾਂ ਇਹ ਹਾਰ ਚੁੱਕੇ ਆ, ਹੁਣ ਪੰਜਵੀਂ ਆਏ ਆ। ਇਹੋ ਗੱਲਾਂ ਇਹ ਉਦੋਂ ਕਰਦੇ ਆ, ਇਹੋ ਗੱਲਾਂ ਇਹਨਾਂ ਦੀ ਮਤਲਬ ਹੰਕਾਰ ਜਿਹੜਾ ਉਦੋਂ ਵੀ ਦਿਖਦਾ ਆ, ਅੱਜ ਵੀ ਉੱਥੇ ਹੀ ਹੈ। ਸੋ ਇਹਨਾਂ ਨੂੰ ਅਪਡੇਟ ਹੋਣ ਦੀ ਲੋੜ ਹੈ। ਇਹ ਨਾਲੇ ਮਤਲਬ ਜਿਹੜਾ ਸ਼ਹਿਰ ਹੈ, ਇਹ ਬੜਾ ਪਵਿੱਤਰ ਸ਼ਹਿਰ ਹੈ। ਇੱਥੇ ਜਿਹੜਾ ਬੰਦਾ ਵੀ ਰਾਜਨੀਤੀ ਕਰਦਾ ਨਾ, ਉਹਦੇ ਵੱਲੋਂ ਇੱਕ ਠੰਡੀ ਛਾਂ ਆਉਣ ਦੀ ਲੋਕਾਂ ਨੂੰ ਉਮੀਦ ਹੋਣੀ ਚਾਹੀਦੀ ਹੈ। ਉਹਦੇ ਵੱਲੋਂ ਕੋਈ ਕੰਡੇ ਵਾਲੀ ਮਤਲਬ ਭਾਸ਼ਾ ਨਹੀਂ ਹੋਣੀ ਚਾਹੀਦੀ।
ਗੁਰਜੀਤ ਸਿੰਘ ਔਜਲਾ ਦੇ ਹੱਕ 'ਚ Navjot Sidhu ਵੀ ਉਤਰਨ ਵਾਲੇ ਨੇ, ਕਿੰਨਾ ਕੁ ਬਲ ਮਿਲੇਗਾ? ਕਿਉਂਕਿ Navjot Sidhu ਬਹੁਤ ਵੱਡੇ ਕੱਦ ਨਾਲ
ਵੱਡੀ ਲੀਡਰਸ਼ਿਪ ਜਦੋਂ ਵੀ ਆਉਂਦੀ ਹੈ, ਉਹਦਾ ਸਾਰਿਆਂ ਦੇ ਵਿੱਚ ਮਤਲਬ ਜਿਹੜਾ ਬਲ ਆ, ਉਹ ਪਬਲਿਕ, ਆਮ ਪਬਲਿਕ 'ਚ, ਵਰਕਰ 'ਚ ਵੀ, ਔਰ ਜਿਹੜਾ ਉਮੀਦਵਾਰ ਉਹਦੇ ਵਾਸਤੇ ਤਾਂ ਬਹੁਤ ਵੱਡੀ ਗੱਲ ਹੁੰਦੀ। ਸੋ ਅੱਛੀ ਗੱਲ ਹੈ, ਸਾਰੇ ਹੁਣ ਕੱਲ੍ਹ ਵੀ ਤੁਰ ਚੱਲੇ ਨੇ ਔਰ ਪ੍ਰੈਸ ਕਾਨਫਰੰਸ ਵੀ ਹੋਈ ਹੈ ਔਰ ਸਿੱਧੂ ਸਾਹਿਬ ਵੀ ਇੱਕ ਅੱਧੇ ਦਿਨ 'ਚ ਆ ਰਹੇ ਨੇ। ਸੋ ਉਹਦੇ ਨਾਲ ਵੱਡਾ ਬਲ ਮਿਲੇਗਾ। ਧੰਨਵਾਦ। 250 ਦੇ ਕਰੀਬ ਪਰਿਵਾਰ ਜਿਹੜਾ ਆ, ਉਹ ਬੀਜੇਪੀ ਛੱਡ ਕੇ ਕਾਂਗਰਸ ਦੇ ਵਿੱਚ ਇਹਨਾਂ ਨੇ ਸਮਰਥਨ ਦੇਣ ਦਾ ਮਨ ਬਣਾਇਆ ਹੈ, ਕਿਉਂਕਿ ਇਹਨਾਂ ਨੇ ਵੇਖਿਆ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਰਾਹੀਂ ਔਰ ਜਿਹੜਾ ਦੇਸ਼ ਦੀ ਭਾਵਨਾ ਜਿਹੜੀ ਹੈ, ਉਹ ਅਲੱਗ-ਅਲੱਗ ਤਰੀਕੇ ਨਾਲ ਲੋਕਾਂ 'ਚ ਪਹੁੰਚ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਬੀਜੇਪੀ ਸਰਕਾਰ ਨੇ, ਨਰਿੰਦਰ ਮੋਦੀ ਜੀ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਕੁਚਲਣ ਦਾ ਮਨ ਬਣਾ ਰੱਖਿਆ ਹੈ, ਕਿਸ ਤਰੀਕੇ ਨਾਲ ਸਰਕਾਰਾਂ ਤੋੜੀਆਂ ਨੇ, ਕਿਸ ਤਰੀਕੇ ਦੇ ਨਾਲ ਜਿਹੜਾ ਲੋਕਾਂ ਦੇ ਉੱਤੇ ਤਸ਼ੱਦਦ ਹੋਇਆ ਹੈ। ਸੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਵੇਖਦੇ ਹੋਏ ਇਹਨਾਂ ਨੇ ਅੱਜ ਮਨ ਬਣਾਇਆ, ਕਿਉਂਕਿ ਪੰਜਾਬੀ ਜਿਹੜੇ ਆ, ਇਹ ਜ਼ੁਲਮ ਦੇ ਵਿਰੁੱਧ ਖਲੋਂਦੇ ਨੇ। ਸੋ ਇਹਨਾਂ ਮਨ ਬਣਾਇਆ ਕਿ ਅਸੀਂ ਆਪਣੀ ਜਿਹੜੀ ਰਵਾਇਤੀ ਹੈ, ਸਾਡਾ ਜਿਹੜਾ ਇੱਕ ਸ਼ਿਸ਼ਟਾਚਾਰ ਹੈ ਕਿ ਅਸੀਂ ਜ਼ੁਲਮ ਦੇ ਵਿਰੁੱਧ ਲੜਾਈ ਲੜਨੀ ਹੈ। ਸੋ ਇਹਨਾਂ ਉਹ ਲੜਾਈ ਜਿਹੜਾ ਲੜਨ ਦਾ ਮਨ ਜਿਹੜਾ ਬਣਾਇਆ, ਉਹਦੇ ਕਰਕੇ ਇਹਨਾਂ ਨੇ ਅੱਜ ਕਾਂਗਰਸ ਪਾਰਟੀ ਨੂੰ ਸਮਰਥਨ ਕੀਤਾ ਹੈ। ਮੈਂ ਇਹਨਾਂ ਸਾਰਿਆਂ ਦਾ ਕਾਂਗਰਸ ਪਾਰਟੀ 'ਚ ਆਉਣ ਤੇ ਸਵਾਗਤ ਕਰਦਾ, ਇਹਨਾਂ ਨੂੰ ਯਕੀਨ ਦਿਵਾਉਣਾ ਕਿ ਅਸੀਂ ਜਿਹੜੀ ਹੱਕ ਸੱਚ ਦੀ ਲੜਾਈ ਜਿਹੜੀ ਹੈ, ਉਹ ਸੜਕ ਤੋਂ ਲੈ ਕੇ ਸੰਸਦ ਤੱਕ ਪਹਿਲੋਂ ਵੀ ਲੜੀ ਹੈ ਔਰ ਹੁਣ ਵੀ ਲੜਾਂਗੇ।
ਔਜਲਾ ਸਾਹਿਬ, ਕਿੰਨੇ ਪਰਿਵਾਰ ਜਿਹੜੇ ਨੇ ਸ਼ਾਮਿਲ ਹੋਏ ਨੇ?
ਕਰੀਬ 250 ਦੇ ਕਰੀਬ ਪਰਿਵਾਰ ਹੈ।
ਤੇ ਔਜਲਾ ਸਾਹਿਬ, ਕੀ ਲੱਗਦਾ ਕਿੰਨਾ ਕੁ ਬਲ ਮਿਲਦਾ ਜਦੋਂ ਇਸ ਤਰ੍ਹਾਂ ਪਰਿਵਾਰ ਜੁੜਦੇ ਨੇ ਔਰ ਇਲੈਕਸ਼ਨਸ ਦੇ ਵਿੱਚ ਖਾਸ ਤੌਰ ਤੇ ਤੁਹਾਨੂੰ 7 ਸਾਲ ਹੋ ਚੁੱਕੇ ਨੇ, ਫਿਰ ਵੀ ਲੋਕ ਤੁਹਾਨੂੰ ਪਿਆਰ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿੰਨਾ ਕੁ ਬਲ ਮਿਲਦਾ ਜੀ?
ਬਲ ਬਹੁਤ ਮਿਲਦਾ, ਸਕੂਨ ਹੁੰਦਾ ਹੈ ਕੀਤੇ ਕੰਮਾਂ ਦੇ ਉੱਤੇ, ਸਕੂਨ ਹੁੰਦਾ ਹੈ ਪਾਰਟੀ ਦੀ ਸੈਕੂਲਰਿਜ਼ਮ ਸੋਚ ਤੇ, ਸਕੂਨ ਹੁੰਦਾ ਹੈ ਪਾਰਟੀ ਦੇ ਜਿਹੜੇ ਲੀਡਰਸ਼ਿਪ ਹੈ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਹੈ ਲਗਾਤਾਰ, ਲੋਕ ਉਹਨੂੰ ਵੇਂਹਦੇ ਹੋਏ ਇਹਨਾਂ 'ਚ ਆਏ ਨੇ। ਔਰ ਸਭ ਤੋਂ ਵੱਡੀ ਗੱਲ, ਸਾਰੇ ਨੌਜਵਾਨ ਨੇ, ਕਿਉਂਕਿ ਨੌਜਵਾਨਾਂ ਨੇ ਮਨ ਕੀਤਾ। ਇੱਕ ਨੌਜਵਾਨ ਜਿਹੜਾ ਹੈ, ਇਹ ਕਰੀਬ 200 200, 400 400 ਸੱਜਣਾ ਮਿੱਤਰਾਂ ਦਾ ਸਾਂਝੀ ਹੁੰਦਾ ਹੈ। ਸੋ ਇੱਕ ਨੌਜਵਾਨ ਨੇ ਇਹ ਲਾ ਲਓ ਵੀ 200 200, 400 400 ਹੋਰ ਚੁਣਿਆ ਹੋਵੇ ਤੇ ਕਿੰਨਾ ਵੱਡਾ ਇਹ ਬਣ ਜਾਂਦਾ ਹੈ ਕਾਫਲਾ। ਸੋ ਧੰਨਵਾਦ।
ਔਜਲਾ ਸਾਹਿਬ, ਕਈ ਰਾਜਨੀਤਿਕ ਲੀਡਰ ਤੁਹਾਡੇ ਤੇ ਤੰਜ਼ ਵੀ ਕੱਸਦੇ, ਕਹਿੰਦੇ ਤੁਹਾਡੀ ਪਾਰਟੀ ਦੇ ਲੋਕ ਹੀ ਤੁਹਾਡੇ ਨਾਲ ਨਹੀਂ ਚੱਲਣ ਨੂੰ ਤਿਆਰ। ਕਿਸ ਤਰ੍ਹਾਂ ਵੇਖਦੇ ਹੋ? ਖਾਸ ਤੌਰ ਤੇ ਅਨਿਲ ਜੋਸ਼ੀ ਬਹੁਤ ਤੁਹਾਡੇ ਤੇ ਅਗਰੈਸਿਵ ਨਜ਼ਰ ਆ ਰਹੇ ਨੇ।
ਚਲੋ ਦੇਖੋ, ਔਜਲਾ ਸਾਹਿਬ ਲਈ ਸਾਰੇ ਜਿਹੜੇ ਲੀਡਰ ਹੁਣ ਇਸ ਵੇਲੇ ਇਲੈਕਸ਼ਨ ਲੜ ਰਹੇ ਆ, ਉਹਨਾਂ ਦਾ ਔਜਲੇ ਤੇ ਬੋਲਣਾ ਇੱਕ ਬੜੀ ਵੱਡੀ ਗੱਲ ਹੈ ਔਰ ਮਾਣ ਦੀ ਗੱਲ ਹੈ।
ਕਿ ਮੈਂ ਘੱਟੋ ਘੱਟ ਉਹਨਾਂ ਨੂੰ ਚੇਤੇ 'ਚ ਰਹਿੰਦਾ। ਹੁਣ ਜਿੱਦਾਂ ਤੁਸੀਂ ਮੇਰੇ ਨਾਲ ਗੱਲ ਕਰਦੇ ਜੇ, ਮੈਂ ਵਿਜ਼ਨ ਦੀ ਗੱਲ ਕਰਦਾ, ਮੇਰਾ ਪਹਿਲੋਂ ਕੀ ਸੀ, ਅੱਜ ਕੀ ਹੈ। ਉਹਨਾਂ ਨਾਲ ਜਦੋਂ ਕੋਈ ਮਾਈਕ ਅੱਗੇ ਕਰੋਗੇ, ਉਹ ਔਜਲੇ ਦੀ ਗੱਲ ਕਰਨਗੇ, ਇਹ ਮੇਰੇ ਲਈ ਖੁਸ਼ੀ ਦੀ ਗੱਲ ਹੈ। ਸੋ ਉਹਨਾਂ ਨੂੰ ਕਹੋ, ਇਹ ਜਿਹੜੇ ਜਵਾਬ ਹੈ, ਇਹ ਤੁਹਾਨੂੰ ਪਬਲਿਕ ਦੇਵੇਗੀ। ਮੈਂ ਪਬਲਿਕ ਦਾ ਜਵਾਬਦੇਹ ਹਾਂ। ਔਰ ਸੋ ਤੁਸੀਂ ਜੇ ਤੁਹਾਨੂੰ ਇੱਕ ਏਡੀ ਸੱਚੀ ਸੁੱਚੀ ਧਰਤੀ ਤੇ ਵੀ ਇਹ ਗੱਲ ਦੀ ਸਮਝ ਨਹੀਂ ਪੈਂਦੀ, ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਕੀ ਤੁਹਾਡੀ ਸੋਚ ਹੋਊਗੀ, ਕੀ ਤੁਸੀਂ ਜੇ ਸੱਚ ਹੀ ਨਹੀਂ ਬੋਲ ਸਕਦੇ, ਪਬਲਿਕ ਨੂੰ ਤੁਸੀਂ ਕੀ ਦਿਓਗੇ?
ਕੀ ਗੱਲ ਲੱਗਦਾ ਨਹੀਂ ਐਗਜ਼ਾਮਪਲ ਸੈੱਟ ਹੋਈ? ਸਾਰੇ ਲੀਡਰ ਇਕੱਠੇ ਸੀਗੇ ਜਦੋਂ ਪ੍ਰੈਸ ਕਾਨਫਰੰਸ ਹੋਈ, ਜਵਾਬ ਨਹੀਂ ਸੀਗਾ ਕਿ ਅਗਲਾ ਜੋਸ਼ੀ ਨੂੰ?
ਦੇਖੋ, ਮੈਂ ਕਹਿਣਾ ਯਾਰ, ਉਹ ਕੌਣ ਹੈ? ਇੱਕ ਬੰਦੇ ਦੀ ਗੱਲ ਨਹੀਂ ਹੁੰਦੀ। ਅਸੀਂ ਪਬਲਿਕ ਦੇ ਜਵਾਬਦੇਹ ਹਾਂ, ਪਬਲਿਕ ਦੇ ਮਨ 'ਚ ਕੋਈ ਗੱਲ ਹੋਊਗੀ, ਅਸੀਂ ਉਹਨੂੰ ਜਵਾਬਦੇਹ ਹਾਂ। ਉਹ ਤੇ ਇੱਕ ਵਿਰੋਧੀ ਪਾਰਟੀ ਦਾ ਲੀਡਰ ਹੈ ਔਰ ਉਹਨੂੰ ਝੂਠ ਬੋਲਣ ਦਾ ਉਹ ਮਾਹਰ ਹੈ। ਤੇ ਉਹ ਕੀ ਸਮਝਦਾ ਜਿਹੜੇ ਸਾਹਮਣੇ ਲੋਕ ਬੈਠੇ ਆ, ਇਹ ਮਤਲਬ ਤੁਹਾਡੇ ਤੋਂ ਸੇਧ ਲੈਂਦੇ ਆ? ਨਾ, ਅੱਜ ਹਰ ਬੰਦੇ ਕੋਲ ਸੋਸ਼ਲ ਮੀਡੀਆ, ਹਰ ਬੰਦੇ ਨੂੰ ਸਮਝ ਹੈ। ਇਹ ਲੋਕਾਂ ਐਕਚੁਅਲੀ ਬੇਸਿਕਲੀ ਕੀ ਹੁੰਦਾ, ਜਦੋਂ ਵੀ ਫੋਨ ਸਲੋ ਹੋ ਜਾਂਦਾ, ਉਹਨਾਂ ਨੂੰ ਆਪਾਂ ਅਪਡੇਟ ਕਰਾਉਂਦੇ ਆ ਐਪ ਡਾਊਨਲੋਡ ਕਰਕੇ। ਇਹ ਬੇਸਿਕਲੀ ਰਾਜਨੀਤੀ 'ਚ ਅਪਡੇਟ ਹੋਣ ਵਾਲੇ ਨੇ। ਇਸੇ ਕਰਕੇ ਇਹ ਉੱਥੇ ਦੇ ਉੱਥੇ ਹੀ ਖੜੇ ਨੇ ਜਿੱਥੇ ਅੱਜ ਤੋਂ ਪਹਿਲਾਂ 15 ਸਾਲ ਸੀ। ਸੋ ਇਹਨਾਂ ਨੂੰ ਚਾਰ ਇਲੈਕਸ਼ਨਾਂ ਇਹ ਹਾਰ ਚੁੱਕੇ ਆ, ਹੁਣ ਪੰਜਵੀਂ ਆਏ ਆ। ਇਹੋ ਗੱਲਾਂ ਇਹ ਉਦੋਂ ਕਰਦੇ ਆ, ਇਹੋ ਗੱਲਾਂ ਇਹਨਾਂ ਦੀ ਮਤਲਬ ਹੰਕਾਰ ਜਿਹੜਾ ਉਦੋਂ ਵੀ ਦਿਖਦਾ ਆ, ਅੱਜ ਵੀ ਉੱਥੇ ਹੀ ਹੈ। ਸੋ ਇਹਨਾਂ ਨੂੰ ਅਪਡੇਟ ਹੋਣ ਦੀ ਲੋੜ ਹੈ। ਇਹ ਨਾਲੇ ਮਤਲਬ ਜਿਹੜਾ ਸ਼ਹਿਰ ਹੈ, ਇਹ ਬੜਾ ਪਵਿੱਤਰ ਸ਼ਹਿਰ ਹੈ। ਇੱਥੇ ਜਿਹੜਾ ਬੰਦਾ ਵੀ ਰਾਜਨੀਤੀ ਕਰਦਾ ਨਾ, ਉਹਦੇ ਵੱਲੋਂ ਇੱਕ ਠੰਡੀ ਛਾਂ ਆਉਣ ਦੀ ਲੋਕਾਂ ਨੂੰ ਉਮੀਦ ਹੋਣੀ ਚਾਹੀਦੀ ਹੈ। ਉਹਦੇ ਵੱਲੋਂ ਕੋਈ ਕੰਡੇ ਵਾਲੀ ਮਤਲਬ ਭਾਸ਼ਾ ਨਹੀਂ ਹੋਣੀ ਚਾਹੀਦੀ।
Gurjit Aujla ਦੇ ਹੱਕ 'ਚ Navjot Sidhu ਵੀ ਉਤਰਨ ਵਾਲੇ ਨੇ, ਕਿੰਨਾ ਕੁ ਬਲ ਮਿਲੇਗਾ? ਕਿਉਂਕਿ Navjot Sidhu ਬਹੁਤ ਵੱਡੇ ਕੱਦ ਨਾਲ
ਵੱਡੀ ਲੀਡਰਸ਼ਿਪ ਜਦੋਂ ਵੀ ਆਉਂਦੀ ਹੈ, ਉਹਦਾ ਸਾਰਿਆਂ ਦੇ ਵਿੱਚ ਮਤਲਬ ਜਿਹੜਾ ਬਲ ਆ, ਉਹ ਪਬਲਿਕ, ਆਮ ਪਬਲਿਕ 'ਚ, ਵਰਕਰ 'ਚ ਵੀ, ਔਰ ਜਿਹੜਾ ਉਮੀਦਵਾਰ ਉਹਦੇ ਵਾਸਤੇ ਤਾਂ ਬਹੁਤ ਵੱਡੀ ਗੱਲ ਹੁੰਦੀ। ਸੋ ਅੱਛੀ ਗੱਲ ਹੈ, ਸਾਰੇ ਹੁਣ ਕੱਲ੍ਹ ਵੀ ਤੁਰ ਚੱਲੇ ਨੇ ਔਰ ਪ੍ਰੈਸ ਕਾਨਫਰੰਸ ਵੀ ਹੋਈ ਹੈ ਔਰ ਸਿੱਧੂ ਸਾਹਿਬ ਵੀ ਇੱਕ ਅੱਧੇ ਦਿਨ 'ਚ ਆ ਰਹੇ ਨੇ। ਸੋ ਉਹਦੇ ਨਾਲ ਵੱਡਾ ਬਲ ਮਿਲੇਗਾ। ਧੰਨਵਾਦ।